ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਣੇ? ਆਹ ਦੇਖੋ, ਮੰਮੀ ਜਾਂਦੇ ਕਿਤਾਬਾਂ ਪੜ੍ਹੀ ਤੇ ਹਨਾ, ਇੱਕ ਹੋਰ ਤੁਹਾਨੂੰ ਮੈਂ ਅੱਜ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ। ਹਨਾ, ਜਦੋਂ ਮੰਮੀ ਆਸਟ੍ਰੇਲੀਆ ਗਏ ਸੀਗੇ, ਉੱਥੇ ਨਾ ਮੰਮੀ ਨੇ ਮੈਨੂੰ ਗੱਲ ਦੱਸੀ ਸੀਗੀ, ਪਾਰਕ 'ਚ ਵੀ ਜਾ ਕੇ ਮੈਂ ਗੋਰੀਆਂ ਸਹੇਲੀਆਂ ਬਣਾਈਆਂ, ਤਾਂ ਮੈਂ ਹੈਰਾਨ ਹੋ ਗਈ, ਮੰਮੀ ਤੁਹਾਨੂੰ ਤਾਂ ਇੰਗਲਿਸ਼ ਆਉਂਦੀ ਨਹੀਂ, ਤੁਸੀਂ ਕਿੱਦਾਂ ਸਹੇਲੀਆਂ ਬਣਾ ਲਈਆਂ? ਕਹਿੰਦੀ ਹਾਂ, ਮੈਂ ਕਿੰਨੇ ਚਿਰ, ਮੰਮੀ ਕਹਿੰਦੇ, ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਉੱਥੇ ਪਾਰਕ ਦੇ ਵਿੱਚ ਬੈਠ ਕੇ। ਤੇ ਮੈਨੂੰ ਹਾਸਾ ਆਵੇ ਵੀ ਇਹਨਾਂ ਨੇ ਕਿੱਦਾਂ ਗੱਲ ਕੀਤੀ ਹੋਣੀ, ਨਾ ਉਹਨਾਂ ਨੂੰ ਸਮਝ ਆਉਂਦੀ ਹੋਣੀ, ਨਾ ਮੰਮੀ ਨੂੰ ਆਉਂਦੀ ਹੋਣੀ, ਤੇ ਇਸ਼ਾਰੇ ਨਾਲ ਤਾਂ ਸਮਝ ਨੂੰ ਰਹੀਆਂ। ਤੇ ਚਲੋ ਫਿਰ ਆਪਾਂ ਮੰਮੀ ਨੂੰ ਹੀ ਪੁੱਛਦੇ ਹਾਂ ਕੀ ਗੱਲਬਾਤ ਕੀਤੀ ਸੀ ਉਹਨਾਂ ਨਾਲ। ਮੰਮੀ, ਕੀ ਕਰੀ ਜਾਂਦੇ?
ਹਾਂ, ਕੁਛ ਨੀ।
ਇੱਧਰ video ਬਣਦੀ ਆ। ਸਤਿ ਸ੍ਰੀ ਅਕਾਲ ਬੁਲਾ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਆ?
ਗੱਲ ਪੁੱਛਣੀ ਸੀਗੀ ਇੱਕ।
ਹਾਂਜੀ, ਦੱਸੋ।
ਕੱਲ੍ਹ ਪੁੱਛੀ ਸੀ ਨਾ ਤੁਹਾਨੂੰ ਮੈਂ ਕਿ ਤੁਸੀਂ ਹਸਪੀਟਲ 'ਚ ਕਿੱਦਾਂ ਗੱਲ ਕੀਤੀ ਸੀ।
ਹਾਂ ਹਾਂ।
ਤੁਸੀਂ ਮੈਨੂੰ ਪਾਰਕ ਵਾਲੀ ਕਹਾਣੀ ਸੁਣਾਇਓ, ਪਾਰਕ 'ਚ ਕੀ ਹੋਇਆ ਸੀ ਗੋਰੀਆਂ ਬੀਬੀਆਂ ਨਾਲ?
ਅੱਛਾ, ਤੂੰ ਜਾਣੀ ਕਿ ਮੇਰਾ ਸਾਰਾ ਕੁਝ ਦੱਸਣਾ ਆ ਵੀ ਆਪਾਂ ਕਿੱਦਾਂ ਕਿੱਦਾਂ ਘੁੰਮ ਕੇ ਉੱਥੇ ਆਈ ਆ ਤੇ ਕਿਹੜਾ ਕਿਹੜਾ ਕੰਮ ਮੈਂ ਖਿਲਾਰਿਆ, ਹਨਾ?
ਤੁਸੀਂ ਕਿਹਾ ਸੀ ਮੈਨੂੰ ਸਹੇਲੀਆਂ ਮਿਲੀਆਂ, ਤੇ ਉਹਨਾਂ ਨਾਲ ਗੱਲ ਕਿੱਦਾਂ ਕੀਤੀ?
ਅੱਛਾ, ਉਹ ਦੱਸਦੀ ਆ ਤੈਨੂੰ ਮੈਂ। ਪਤਾ ਕੀ ਹੋਇਆ? ਜਦੋਂ ਧੁੱਪ ਨਿਕਲਦੀ ਆ, ਸਾਰੇ ਨਾ ਉੱਥੇ ਵੀ ਜਿੱਦਾਂ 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 ਟਾਈਮ ਲੱਗਦਾ, ਅਗਲੇ ਜਦੋਂ ਧੁੱਪ ਨਿਕਲਦੇ ਪਾਰਕ ਵਿੱਚ ਆ ਕੇ ਬਹਿ ਜਾਂਦੇ ਆ। ਤੇ ਏਦਾਂ ਹੀ ਮੈਂ ਵੀ ਪਾਰਕ ਵਿੱਚ ਚਲ ਗਈ ਆਪਣੀ ਗੋਲੂ ਨੂੰ ਲੈ ਕੇ, ਤੇ ਉਹ ਖੇਡਦੀ ਸੀਗੀ ਸਾਈਕਲੀ ਜੀ, ਉਹ ਹੁੰਦੀ ਨੀ ਦੋ ਟਾਇਰਾਂ ਵਾਲੀ ਜਿਹੜੀ ਸਾਈਕਲ ਇੱਕ, ਉਹ ਚਲਾਈ ਜਾਂਦੀ ਸੀ, ਘੁੰਮੀ ਜਾਂਦੀ ਸੀ।
ਗੁੜੀਆ ਨੂੰ।
ਮੈਂ ਬੈਂਚ ਤੇ ਬੈਠ ਗਈ ਤੇ ਉਧਰੋਂ ਇੱਕ ਗੋਰੀ ਆਈ ਤੇ ਉਹ ਵੀ ਮੇਰੇ ਕੋਲ ਬੈਠ ਗਈ।
ਹਾਏ ਹਾਏ ਮੰਮੀ, ਗੋਰੀਆਂ!
ਤੇ ਫਿਰ ਉਹ ਮੈਨੂੰ ਕੁਝ ਪੁੱਛਣ ਲੱਗੇ ਤਾਂ ਮੈਨੂੰ ਤਾਂ ਕੁਝ ਸਮਝ ਨਾ ਆਵੇ। ਫਿਰ ਇੱਕੋ ਹੀ ਗੱਲ ਦੀ ਮੈਨੂੰ ਸਮਝ ਲੱਗੀ ਜਦੋਂ ਉਹਨੇ ਕਿਹਾ ਵੀ ਡਾਟਰ, ਵੀ ਤੁਸੀਂ ਮਤਲਬ ਆਪਣੀ ਬੇਟੀ ਕੋਲ ਆਏ ਆ। ਫਿਰ ਮੈਂ ਸਮਝ ਗਈ। ਮੈਂ ਫਿਰ ਉਹਨੂੰ ਏਦਾਂ ਹੀ ਕਿਹਾ, ਮੈਂ ਕਿਹਾ ਯੈਸ ਤੇ ਹੈ। ਤੇ ਉਹ ਫਿਰ ਮੈਂ ਉਹਨੂੰ ਪੂਰਾ ਡਿਟੇਲ 'ਚ ਦੱਸਿਆ, ਆਪਦੇ ਵੱਲੋਂ ਡਿਟੇਲ 'ਚ ਦੱਸਤਾ। ਉਹਨੂੰ ਸਮਝ ਲੱਗੀ ਕਿ ਨਹੀਂ ਲੱਗੀ ਇਹ ਮੈਨੂੰ ਨਹੀਂ ਪਤਾ।
ਕਿੱਦਾਂ ਦੱਸਿਆ, ਇਸ਼ਾਰਿਆਂ ਨਾਲ?
ਮੈਂ ਉਹਨੂੰ ਏਦਾਂ ਦੱਸਿਆ, ਮਾਈ ਬ੍ਰਦਰ, ਵੀ ਮਤਲਬ ਉਹਨਾਂ ਦੀ ਬੇਟੀ ਹੈ।
ਬ੍ਰਦਰਸ ਡਾਟਰ।
ਹਾਂ, ਬ੍ਰਦਰ, ਉਹ ਵੀ ਮਤਲਬ ਏਦਾਂ ਕਹਤਾ, ਇਸ ਤਰ੍ਹਾਂ ਇਸ਼ਾਰਾ ਕੀਤਾ ਵੀ ਮਤਲਬ ਉਹਨਾਂ ਦੀ ਡਾਟਰ, ਠੀਕ ਆ ਵੀ।
ਅੱਗੇ ਉਹਦੀ ਡਾਟਰ।
ਹਾਂ, ਮੈਂ ਕਿਹਾ I am tante, ਵੀ ਮਤਲਬ ਮੈਂ ਉਹਦੀ ਭੂਆ ਆ ਹੈ, ਵੀ ਉਹਨਾਂ ਉਧਰ ਭੂਆ ਨੂੰ ਤਾਂਤੇ ਕਹਿੰਦੇ ਆ। ਮੈਨੂੰ ਇੰਨਾ ਕੁ ਤਾਂ ਸਮਝ, ਹਾਂ, ਮੈਨੂੰ ਥੋੜਾ ਥੋੜਾ ਸਮਝ ਲੱਗ ਗਿਆ ਇਸ ਤਰ੍ਹਾਂ।
ਡੱਚ ਵਿੱਚ? ਅੱਛਾ।
ਫਿਰ ਮੈਨੂੰ ਉਹ ਮੇਰੇ ਬੱਚਿਆਂ ਬਾਰੇ ਪੁੱਛਣ ਲੱਗ ਗਈ। ਮੈਨੂੰ ਸਮਝ ਲੱਗ ਗਈ ਸੀਗੀ ਹਨਾ ਵੀ ਕੀ ਕਹਿੰਦੀ ਆ। ਥੋੜਾ ਜਿਹਾ ਜਿੱਦਾਂ ਇੰਗਲਿਸ਼ ਵਿੱਚ ਉਹਨੇ ਥੋੜਾ ਪੁੱਛਿਆ ਇਦਾਂ ਨਾ ਵੀ ਜਿੱਦਾਂ ਉਹਨੇ ਕਿਹਾ ਵੀ ਮੈਂ ਤੁਹਾਡੇ ਮਤਲਬ ਚਾਈਲਡ, ਇਦਾਂ ਕੁਛ ਉਹਨੇ ਕਿਹਾ ਮੈਨੂੰ।
ਹੂੰ, ਸਮਝ ਆ ਗਈ।
ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਬੜੇ ਇਸ਼ਾਰਿਆਂ ਦੇ ਨਾਲ, ਪੁੱਛੋ ਹੀ ਨਾ ਕੁਛ ਵੀ, ਏਦਾਂ ਲੱਗਦਾ ਵੀ ਜਿੱਦਾਂ ਆਪਾਂ ਕਿਸੇ ਗੂੰਗੇ ਬੋਲਿਆਂ ਨਾਲ ਗੱਲਾਂ ਕਰਦੇ ਹੁੰਦੇ, ਏਦਾਂ ਲੱਗਦਾ ਆ। ਮੈਂ ਹੋਰ ਪੁੱਛਣਾ।
ਸਾਹ ਚੜ ਗਿਆ ਹੋਣਾ।
ਮੈਂ ਫਿਰ ਉਹਨੂੰ ਦੱਸਿਆ ਦੋ ਮਤਲਬ ਏਦਾਂ ਟੂ ਡਾਟਰ, ਮੈਂ ਕਿਹਾ ਮਾਈ ਟੂ ਡਾਟਰ ਹੈ ਤੇ ਟੂ ਸਨ, ਇਸ ਤਰ੍ਹਾਂ ਮੈਂ ਕਿਹਾ ਉਹਨੂੰ।
ਟੂ ਟੂ।
ਤੇ ਫਿਰ ਮੈਂ ਕਿਹਾ ਵੀ ਜਿਹੜੀ ਮੇਰੀਆਂ ਮਤਲਬ ਬੇਟੀਆਂ ਆ, ਡਾਟਰ ਆ, ਮੈਰਿਡ।
ਮੈਰਿਡਸ।
ਤੇ ਉਹ ਜਦ ਮੈਂ ਉਹਨੂੰ ਇਦਾਂ ਕਿਹਾ, ਉਹ ਕਹਿੰਦੀ ਹਾਂ, ਕਹਿੰਦਾ, ਮੈਂ ਸਮਝ ਗਈ ਵੀ ਇਹਨੇ ਕਿਉਂ ਕੀਤਾ।
ਓ ਓ ਮਾਈ ਗॉड ਇੱਦਾਂ ਕਰਦੀ
ਉਹ ਕਹਿੰਦੀ ਵੀ ਹਾਏ ਵੀ ਤੇਰੀਆਂ ਵੀ ਮਤਲਬ ਕੁੜੀਆਂ ਵੀ ਵਿਆਹੀਆਂ ਹੋਈਆਂ। ਮੈਂ ਕਿਹਾ ਹਾਂ। ਜਦ ਮੈਂ ਉਹਨੂੰ ਕਿਹਾ ਵੀ ਮੇਰਾ ਇੱਕ ਸਨ ਮਤਲਬ ਉਹ ਵੀ ਮੈਰਿਡ, ਤੇ ਕਹਿੰਦੀ ਇਸ ਤਰ੍ਹਾਂ ਉਹਨੇ ਕੀਤਾ ਵੀ ਨਹੀਂ ਮਤਲਬ ਲੱਗਦਾ ਨਹੀਂ ਹੈਗਾ।
ਵੀ ਮੈਂ
ਤੇ ਹਾਂ, ਜਾਣੀ ਕਿ ਇਸ ਤਰ੍ਹਾਂ ਮੈਂ ਇੱਦਾਂ ਕਰਦੀ ਕਰਦੀ ਹਾਂ, ਮੈਂ ਉਹਨੂੰ ਜਾਣੀ ਕਿ ਆਪਣੀ ਇੱਦਾਂ ਫਿਰ ਸਹੇਲੀ ਬਣਾ ਲਿਆ ਉਹਨੂੰ।
ਵਿਸ਼ਵਾਸ ਨਹੀਂ ਹੁੰਦਾ।
ਤੇ ਅਸੀਂ ਫਿਰ ਜਦੋਂ ਵੀ ਜਾਣਾ ਤਾਂ ਉੱਥੇ ਅਸੀਂ ਗੱਲਾਂ ਬਾਤਾਂ ਕਰਨੀਆਂ। ਇੱਦਾਂ ਦਾ ਕਮਲ ਤਾਂ ਮੈਂ ਕਰਦੀ ਰਹੀ ਹਾਂ, ਤੇ ਪਰ ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਲੱਗਦਾ ਹੈ।
ਹੈ ਨਾ, ਸੱਚੀ।
ਇੰਨਾ ਮੈਂ ਕਹਿ ਦਿੰਦੀ, ਸੱਚੀ ਬੜਾ ਔਖਾ ਲੱਗਦਾ ਆ।
ਜਦੋਂ ਤੁਸੀਂ ਕਿਹਾ ਨਾ ਮੇਰੀ ਉੱਥੇ ਸਹੇਲੀ ਆ, ਤਾਂ ਮੈਂ ਹੈਰਾਨ ਹੋ ਗਈ ਕਿ ਮੰਮੀ ਨੇ ਕਿੱਦਾਂ ਉੱਥੇ ਸਹੇਲੀ ਬਣਾ ਲਈ। ਪਹਿਲੀ ਗੱਲ ਤਾਂ ਸਮਝ ਹੀ ਨਹੀਂ ਆਉਂਦੀ ਇੱਕ ਦੂਸਰੇ ਦੀ।
ਹਾਂ, ਔਰ ਜਦੋਂ ਧੁੱਪ ਨਿਕਲਦੀ ਹੈ ਸਾਰੇ ਉੱਥੇ ਨਾ ਜਾਂਦੇ ਆ, ਇੱਦਾਂ ਪਾਰਕ ਵਿੱਚ ਆ ਜਾਂਦੇ ਆ। ਜਿੱਦਾਂ ਉਹ ਵੀ ਮੇਰੀ ਉਮਰ ਦੀ ਸੀਗੀ ਤੇ ਪਰ ਉਹਨੇ ਮੈਨੂੰ ਜਾਣੀ ਕਿ ਆਪਣੇ ਇਸ ਤਰੀਕੇ ਦੇ ਨਾਲ ਜਦੋਂ ਇੱਦਾਂ ਉਹਨੇ ਕੀਤਾ, ਮੈਂ ਉਹ ਵੀ ਸਮਝ ਗਈ ਵੀ ਹਾਂ, ਉਹਨੇ ਤਾਂ ਇੱਦਾਂ ਕੀਤਾ ਵੀ ਤੁਸੀਂ ਲੱਗਦੇ ਨਹੀਂ ਹੈਗੇ ਵੀ ਤੁਹਾਡੇ ਬੱਚੇ ਵਿਆਹੇ ਹੋਣਗੇ।
ਹੂੰ ਹੂੰ ਹੂੰ।
ਤੇ ਚਲੋ ਵਧੀਆ, ਮਾਲਕ ਦੀ ਦੇਣ ਆ, ਆਪਾਂ ਇਹਦਾ ਕਿਹੜਾ ਕੋਈ ਮਾਣ ਆ, ਪਤਾ ਨਹੀਂ ਹੁੰਦਾ, ਇਹ ਤਾਂ ਇੱਦਾਂ ਹੀ ਆ, ਹਨਾ। ਤੇ ਇੱਦਾਂ ਦੇ ਮੈਂ ਕੰਮ ਕੀਤੇ ਉੱਥੇ।
ਹਾਂ, ਮੈਂ ਰੋਜ਼ ਸਵਾਲ
ਤੇ ਬਾਕੀ ਵੀ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਹੁਣ ਜਦ ਹੋ ਹੀ ਗਈਆਂ ਸ਼ੁਰੂ, ਤੇ ਮੈਂ ਤੁਹਾਨੂੰ ਫੇਰ ਅਗਲੀ ਵੀਡੀਓ ਦੇ ਵਿੱਚ ਬਾਕੀ ਵੀ ਸਾਰਾ ਕੁਝ ਦੱਸੂੰਗੀ। ਤੇ ਜੇ ਤੁਹਾਨੂੰ ਮੇਰਾ ਇਹ ਆਸਟਰੀਆ ਦਾ ਟੂਰ ਕਿੱਦਾਂ ਦਾ ਲੱਗਦਾ ਆ, ਵਧੀਆ ਲੱਗਾ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਹ ਮੇਰੀ ਬੇਟੀ ਨੇ ਹੁਣ ਦੇਖ ਲਓ ਇਹ ਸ਼ੁਰੂ ਕਰ ਲਿਆ, ਤੇ ਮੈਂ ਹੁਣ ਇਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰੂੰਗੀ ਜ਼ਰੂਰ।
ਰੋਜ਼ ਪੁੱਛੂੰਗੀ ਜਿੱਦਾਂ ਜਿੱਦਾਂ ਮੈਨੂੰ ਯਾਦ ਆਉਣਗੀਆਂ ਨਾ ਗੱਲਾਂ।
ਹਾਂ, ਬਿਲਕੁਲ।